ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਬੱਸ ਸਟੈਂਡ ਵਿੱਚ ਮੋਟਰ ਖਰਾਬ ਹੋਣ ਕਾਰਨ ਕਈ ਦਿਨਾਂ ਤੋਂ ਪੀਣ ਵਾਲੇ ਪਾਣੀ ਤੋਂ ਲੋਕ ਪਰੇਸ਼ਾਨ। ਸਮਾਣਾ ਦੇ ਬੱਸ ਸਟੈਂਡ ਦੇ ਪਿਛਲੇ ਕਈ ਦਿਨਾਂ ਤੋਂ ਵਾਟਰ ਸਪਲਾਈ ਦੀ ਮੋਟਰ ਖਰਾਬ ਹੋਣ ਕਾਰਨ ਜਿੱਥੇ ਸਵਾਰੀ ਨੂੰ ਪਰੇਸ਼ਾਨੀ ਆ ਰਹੀ ਹੈ, ਉੱਥੇ ਦੁਕਾਨਦਾਰ ਨੂੰ ਪਰੇਸ਼ਾਨ ਨਜ਼ਰ ਆਏ। ਨਗਰ ਕੌਂਸਲ ਵੱਲੋਂ ਇੱਕ ਪਾਣੀ ਦਾ ਟੈਂਕਰ ਖੜਾ ਕੀਤਾ ਜਾਂਦਾ ਹੈ, ਜਿਸ ਨਾਲ ਲੋਕ ਬਾਥਰੂਮ ਵਿੱਚ ਪਾਣੀ ਨਾ ਹੋਣ ਕਾਰਨ ਲੋਕਾਂ ਨੂੰ ਪਰੇਸ਼ਾਨੀ ਆ ਰਹੀ ਹੈ। ਨੇੜੇ ਤੇੜੇ ਕਿਤੇ ਵੀ ਬਾਥਰੂਮ ਦੀ ਸੁਵਿਧਾ ਉਪਲਬਧ ਨਹੀਂ ਹੈ। ਮਾਰਕੀਟ ਦੇ ਲੋਕ ਬੱਸ ਸਟੈਂਡ ਜਾ ਕੇ ਬਾਥਰੂਮ ਕਰਦੇ ਹਨ। ਲੋਕਾਂ ਦੀ ਬਾਰ-ਬਾਰ ਸ਼ਿਕਾਇਤਾਂ ਤੋਂ ਬਾਅਦ ਵੀ ਨਗਰ ਕੌਂਸਲ ਸੁੱਤੀ ਪਈ ਹੈ। ਦੁਕਾਨਦਾਰ ਨਿਸ਼ਾਨ ਸਿੰਘ, ਕਵਲਜੀਤ ਸਿੰਘ ਨੇ ਦੱਸਿਆ ਕਿ ਬੱਸਾਂ ਬੱਸ ਸਟੈਂਡ ਤੋਂ ਨਹੀਂ ਆ ਰਹੀ, ਬਾਹਰ ਦੀ ਬਾਹਰ ਚਲੀ ਜਾਂਦੀ ਹੈ। ਸਾਡਾ ਕਾਰੋਬਾਰ ਚੌਪਟ ਹੋ ਰਿਹਾ ਹੈ। ਸਾਨੂੰ ਪ੍ਰਸ਼ਾਸਨ ਵੱਲੋਂ ਕੋਈ ਵੀ ਸੁਵਿਧਾ ਨਹੀਂ ਦਿੱਤੀ ਜਾ ਰਹੀ।
ਨਿਸ਼ਾਨ ਸਿੰਘ ਵਿਰਕ ਜੀ।
ਨਿਸ਼ਾਨ ਸਿੰਘ ਵਿਰਕ, ਬੱਸ ਸਟੈਂਡ ਦੇ ਵਿੱਚ ਇਹ ਬੰਦਾ ਕਿ ਮੋਟਰ ਖਰਾਬ ਹੋ ਰਹੀ, ਅੱਠ ਨੌਂ ਦਿਨ ਹੋ ਗਏ।
ਬਿਲਕੁਲ ਜੀ।
ਕਿਵੇਂ ਲੋਕ ਪਰੇਸ਼ਾਨ ਹੈ, ਪੀਣ ਨੂੰ ਪਾਣੀ ਨਹੀਂ, ਕੀ ਕਹਿਣਾ?
ਬਹੁਤ ਜ਼ਿਆਦਾ ਪਰੇਸ਼ਾਨ ਨੇ ਜੀ, ਪਾਣੀ ਪੀਣ ਲਈ ਨਹੀਂ ਹੈਗਾ, ਬਾਥਰੂਮਾਂ ਦੇ ਵਿੱਚ ਪਾਣੀ ਨਹੀਂ ਹੈਗਾ ਜੀ। ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਜੀ। ਪਾਣੀ ਨੂੰ ਲੈ ਕੇ ਤਾਂ ਬਹੁਤ ਜ਼ਿਆਦਾ ਸਮੱਸਿਆ ਬੱਸ ਸਟੈਂਡ ਦੇ ਵਿੱਚ, ਚਾਹੇ ਪੀਣ ਵਾਲਾ ਪਾਣੀ ਹੋਵੇ, ਚਾਹੇ ਨਿਕਾਸੀ ਦਾ ਪਾਣੀ ਹੋਵੇ। ਇੱਥੇ ਬਾਰਿਸ਼ਾਂ ਪੈਂਦੀਆਂ ਨੇ, ਥੋੜ੍ਹਾ ਜਿਹਾ ਵੀ ਪਾਣੀ ਕਿਤੇ ਖੜ੍ਹਾ ਹੋ ਜੇ ਤੇ ਤੁਸੀਂ ਲਾ ਲਓ ਵੀ ਸਾਡੀਆਂ ਦੁਕਾਨਾਂ ਦੇ ਅੰਦਰ ਪਾਣੀ ਵੜ ਜਾਂਦਾ ਸਰ। ਪਤਾ ਨਹੀਂ ਪ੍ਰਸ਼ਾਸਨ ਕਿੱਥੇ ਸੁੱਤਾ ਪਿਆ, ਕਿਉਂ ਨਹੀਂ ਇਹ ਜਾਗਦੇ ਹੈਗੇ, ਇਹ ਕਿਉਂ ਨਹੀਂ ਸਾਡੇ ਵਾਸਤੇ ਸੋਚਦੇ ਹੈਗੇ? ਕੀ ਅਸੀਂ ਟੈਕਸ ਨਹੀਂ ਦਿੰਦੇ? ਕੀ ਅਸੀਂ ਕੋਈ ਇਹਨਾਂ ਨੂੰ ਕੋਈ ਅ, ਸਾਡੇ ਕੋਲ ਹਰੇਕ ਤਰ੍ਹਾਂ ਦੀ ਚੀਜ਼ ਸਾਡੇ ਤੋਂ ਲੈਂਦੇ ਨੇ ਗੌਰਮੈਂਟ, ਹਰੇਕ ਤਰ੍ਹਾਂ ਦਾ ਟੈਕਸ ਲੈਂਦੀ ਹੈ, ਬਿੱਲ ਪਾਣੀ ਸਭ ਕੁਝ ਅਸੀਂ ਭਰਦੇ ਹਾਂ ਸਰ, ਫਿਰ ਵੀ ਅਸੀਂ ਪਰੇਸ਼ਾਨ ਹਾਂ। ਲੋਕ ਆਮ ਜਨਤਾ ਨੂੰ ਪਰੇਸ਼ਾਨੀ ਹੈ, ਇਹਨਾਂ ਦੀ ਸੁਣਵਾਈ ਕੋਈ ਨਹੀਂ ਹੈਗੀ ਜੀ ਸਰ। ਸਰ ਸਭ ਵੋਟਾਂ ਦੇ ਟਾਈਮ ਆਉਂਦੇ ਨੇ, ਠੀਕ ਹੈ ਜੀ, ਮਿੱਠੀਆਂ ਗੱਲਾਂ ਮਾਰ ਕੇ ਚੱਲ ਜਾਂਦੇ ਨੇ, ਠੀਕ ਹੈ ਜੀ। ਨਾ ਕੋਈ ਸਾਡੇ ਵਾਸਤੇ ਕੋਈ ਸੋਚਦਾ, ਨਾ ਹੀ ਕਿਸੇ ਨੇ ਸੋਚਿਆ। ਅਸੀਂ ਤਾਂ ਹਰ ਵਕਤ ਤੋਂ, ਅਸੀਂ ਬੜੇ ਵਕਤਾਂ ਤੋਂ ਪਰੇਸ਼ਾਨ ਆ ਸਰ। ਅਸੀਂ ਇੰਨੇ ਕੁ ਪਰੇਸ਼ਾਨ ਆ, ਹਰ ਵਾਰ ਅਸੀਂ ਲੋਲੀਪੋਪ ਲੈ ਕੇ ਬੈਠ ਜਾਂਦੇ ਆ ਮਿੱਠੇ, ਠੀਕ ਹੈ ਜੀ, ਸਾਡੇ ਕੋਲ ਵੋਟਾਂ ਲੈ ਜਾਂਦੇ ਨੇ, ਸਾਡੇ ਕੋਲ ਸ- ਕੋਈ ਚੀਜ਼ ਸਾਨੂੰ ਮੁਹੱਈਆ ਨਹੀਂ ਕਰਵਾਈ ਜਾਂਦੀ। ਹਾਂਜੀ ਹਾਂ, ਬਿਲਕੁਲ।
ਕਵਲ ਜੀ, ਕੀ ਕਹਿਣਾ ਚਾਹੁੰਦੇ, ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਪਾਣੀ ਨਹੀਂ ਹੈਗਾ।
ਹਾਂਜੀ, ਬੱਸ ਸਟੈਂਡ ਦੇ ਵਿੱਚ ਕਾਫੀ ਦਿਨਾਂ ਤੋਂ ਹਾਂਜੀ ਦਿੱਕਤ ਆ ਰਹੀ ਹੈ। ਇੱਧਰ ਆਪਣੇ ਜਿਹੜੇ ਵਾਸ਼ਰੂਮ ਵਗੈਰਾ ਬਣਿਆ ਹੋਇਆ, ਉੱਥੇ ਆਪਣਾ ਟ- ਮੋਟਰ ਖਰਾਬ ਹੋ ਰਹੀ ਹੈ ਅਤੇ ਕੰਪਲੇਂਟ ਵੀ ਲਿਖਾਈ ਹੈ ਉਹਦੀ, ਪਰ ਕੋਈ ਹਾਲੇ ਤੱਕ ਸੈੱਟ ਨਹੀਂ ਕਰਨਾ ਹੈ। ਅਤੇ ਸੱਤ ਅੱਠ ਦਿਨਾਂ ਤੋਂ ਟੈਂਕਰ ਹੀ ਉਰੇ ਪਾਣੀ ਵਾਸਤੇ ਹੋ ਰਿਹਾ ਯੂਜ਼, ਅਤੇ ਉਹ ਸਵਾਰੀਆਂ ਬਹੁਤ ਤੰਗ ਹੋ ਰਹੀਆਂ ਨੇ। ਉਹਨਾਂ ਨੂੰ ਲਗਾ ਕੇ ਚਲੋ ਪੀਣ ਦੇ ਪਾਣੀ ਦੀ ਦਿੱਕਤ ਜਾਂ ਕੁਛ ਵੀ ਲਗਾ ਲਓ, ਹਰ ਤਰ੍ਹਾਂ ਦੀ ਦਿੱਕਤ ਆ ਰਹੀ ਹੈ ਪਾਣੀ ਦੇ ਵਿੱਚ।
इस्माइल अंसारी।
ये ब- सफाई का तुम ध्यान रख दो यहाँ,
सफाई मैं ही चौबीस घंटा करना।
तो पानी की मोटर खराब हो गया,
वो बोर खत्म हो गई है।
कितना दिन हो गए?
हो गए आठ दिन।
आठ दिन। फिर कैसे काम धार रहे हो?
और बाल्टी बुल्टी भर के अंदर टॉयलेट में पानी देना, पीने वाला पानी है नहीं।
पीने वाला पानी है नहीं, लोगों को परेशानी आ रही है ना,
बहुत ज़्यादा बच्चे बुच्चे पानी की परेशानी आ रही।
कोई का- कार्रवाई नहीं हो रही।
कार्रवाई नहीं हो रही है। कल कर देंगे, परसों कर देंगे, आते ही नहीं कोई। अकेला बंदा चौबीस घंटा इधर से बाल्टी ले आओ, उधर भरो। टैंकर में क्या कर रहे हैं।
ਓਕੇ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।